ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪਾਣੀ ਆਪਾਂ ਰੱਖਿਆ ਉਬਲਣਾ ਤੇ ਚੌਲ ਧੋ ਕੇ ਪਾ ਦਿੱਤੇ ਆ ਤੇ ਡੇਢ ਕੁ ਕੌਲੀ ਚੌਲਾਂ ਦੀ ਮੈਂ ਧੋਤੀ, ਬਾਸਮਤੀ ਦੇ ਚੌਲ ਆ। ਗਰਮੀਆਂ ਦੇ ਵਿੱਚ ਹਫ਼ਤੇ ਦੇ ਵਿੱਚ ਜ਼ਿਆਦਾ ਨਹੀਂ ਤਾਂ ਇੱਕ ਵਾਰੀ ਤੁਸੀਂ ਇਹ ਜਿਹੜੇ ਚੌਲ ਇੱਦਾਂ ਬਣਾ ਕੇ ਜ਼ਰੂਰ ਖਾਓ। ਇਹਨੂੰ ਕੋਈ ਤੜਕਾ ਨਹੀਂ ਲਾਣਾ। ਜੇ ਆਪਾਂ ਤੜਕਾ ਲਾਵਾਂਗੇ, ਇਹਦੀ ਤਸੀਰ ਜਿਹੜੀ ਗਰਮ ਹੋ ਜਾਣੀ ਹੈ, ਇਸ ਕਰਕੇ ਇਹਨੂੰ ਤੜਕਾ ਨਹੀਂ ਲਾਣਾ ਆਪਾਂ। ਤੇ ਚੌਲ ਇੱਦਾਂ ਪਾ ਕੇ ਤੇ ਇਹਨਾਂ ਨੂੰ ਆਪਾਂ ਜਿਹੜਾ ਆ ਢੱਕ ਦੇਣਾ ਆ। ਮਾੜਾ ਜਿਹਾ ਇਹਦੇ ਵਿੱਚ ਪਾ ਦਿੰਦੇ ਤੇਲ ਤਾਂ ਕਿ ਜਿਹੜੇ ਚੌਲ ਜੁੜਨ ਨਾ, ਇਕੱਲੇ ਇਕੱਲੇ ਰਹਿਣ। ਦੇਖੋ, ਬਿਲਕੁਲ ਥੋੜ੍ਹਾ ਜਿਹਾ ਅੱਧਾ ਕੁ ਚਮਚਾ ਤੇਲ ਦਾ ਮੈਂ ਪਾਇਆ, ਜ਼ਿਆਦਾ ਨਹੀਂ ਪਾਇਆ ਹੈਗਾ, ਰਿਫਾਈਨਡ ਪਾਇਆ ਆਪਾਂ। ਠੀਕ ਆ ਜੀ। ਤੇ ਹੁਣ ਇਹਨੂੰ ਮਿਕਸ ਕਰ ਦਿੰਦੇ ਆਪਾਂ। ਮਿਕਸ ਕਰਕੇ ਤੇ ਇਹਨੂੰ ਢੱਕ ਦਿੰਦੇ, ਕਿਉਂਕਿ ਅੱਜ ਕੱਲ੍ਹ ਜਿਹੜੀ ਗਰਮੀ ਬਹੁਤ ਜ਼ਿਆਦਾ ਪੈਂਦੀ ਹੈ, ਬਹੁਤ ਜ਼ਿਆਦਾ, ਹੱਦ ਤੋਂ ਵੱਧ ਗਰਮੀ ਪੈਂਦੀ ਹੈ। ਇਸ ਕਰਕੇ ਥੋੜ੍ਹਾ ਹਫ਼ਤੇ ਦੇ ਵਿੱਚ ਜੇ ਜ਼ਿਆਦਾ ਨਹੀਂ ਤਾਂ ਇੱਕ ਵਾਰੀ ਇਹ ਡਿਸ਼ ਜ਼ਰੂਰ ਬਣਾ ਕੇ ਖਾਓ। ਦਹੀਂ ਨੂੰ ਫੈਂਟ ਲਿਆ, ਹਰਾ ਧਨੀਆ, ਦਹੀਂ ਪਕੌੜੀ, ਲਾਲ ਮਿਰਚ, ਕਾਲਾ ਲੂਣ ਤੇ ਥੋੜ੍ਹੀ ਜਿਹੀ ਪੀਸੀ ਹਰੀ ਮਿਰਚ ਤੇ ਗਰਮ ਮਸਾਲਾ। ਥੋੜ੍ਹੇ ਥੋੜ੍ਹੇ ਮਸਾਲੇ ਮੈਂ ਲਏ ਦਹੀਂ ਦੇ ਹਿਸਾਬ ਨਾਲ ਹੀ। ਤੇ ਇਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਆਪਾਂ ਪਾ ਦੇਣੀਆਂ। ਜ਼ਿਆਦਾ ਨਹੀਂ ਇਹ 'ਚ ਸਮਾਨ ਪਾਉਣਾ ਆਪਾਂ, ਕਿਉਂਕਿ ਆਪਾਂ ਕੋਈ ਤੜਕਾ ਵਗੈਰਾ ਕਿਸੇ ਚੀਜ਼ ਨੂੰ ਨਹੀਂ ਲਾਣਾ। ਆਪਾਂ ਬਣਾਉਣੀ ਹੈ ਠੰਡੀ ਡਿਸ਼ ਤੇ ਜਿਹੜੀ ਗਰਮੀ ਤੋਂ ਰਾਹਤ ਦੇਵੇ ਆਪਾਂ ਨੂੰ, ਉਹ ਬਣਾਉਣੀ ਆਪਾਂ। ਇਹ ਸਾਰੀਆਂ ਚੀਜ਼ਾਂ ਪਾ ਕੇ ਤੇ ਇਹਨਾਂ ਨੂੰ ਮਿਕਸ ਕਰ ਲੈਂਦੇ ਹਾਂ। ਤੇ ਥੋੜ੍ਹੇ ਜਿਹਾ ਆਪਾਂ ਅੱਧਾ ਕੁ ਕੱਪ ਦੁੱਧ ਦਾ ਵੀ ਇਹਦੇ ਵਿੱਚ ਪਾ ਲੈਂਦੇ। ਪਾਣੀ ਨਹੀਂ ਪਾਉਣਾ ਆਪਾਂ, ਕਿਉਂਕਿ ਪਕੌੜੀਆਂ ਆ ਤੇ ਦਹੀਂ ਬੂੰਦੀ ਜਿਹੜੀ ਹੁੰਦੀ ਫੁੱਲ ਜਾਂਦੀ ਆ। ਤੇ ਆਪਾਂ ਅੱਧਾ ਕੁ ਕੱਪ ਜਿਹੜਾ ਪਾ ਲਿਆ, ਵੀਡੀਓ ਮੇਰੇ ਤੋਂ ਥੋੜ੍ਹੀ ਜਿਹੀ ਕੱਟ ਹੋ ਗਈ ਆ। ਤੇ ਇਹਨੂੰ ਮਿਕਸ ਕਰਕੇ ਤੇ ਇਹਨੂੰ ਆਪਾਂ ਰੱਖ ਦਿੰਦੇ ਆ ਫਰਿੱਜ ਦੇ ਵਿੱਚ। ਐਦਾਂ ਦਾ ਦਹੀਂ ਆਪਾਂ ਕਰ ਲਿਆ, ਪਕੌੜੀਆਂ ਵੀ ਫੁੱਲ ਜਾਣਗੀਆਂ ਤੇ ਲੂਣ ਮਿਰਚ ਦਾ ਜਿਹੜਾ ਟੇਸਟ ਉਹ ਵੀ ਵਿੱਚ ਇਹਦੇ ਆ ਜਾਊਗਾ। ਢੱਕ ਕੇ ਫਰਿੱਜ 'ਚ ਰੱਖਤਾ। ਚੌਲ ਦੇਖੋ ਆਪਣੇ ਉਬਲਦੇ ਆ, ਘੱਟ ਸੇਕ ਤੇ ਆਪਾਂ ਇਹਨਾਂ ਨੂੰ ਪਕਾਉਣਾ ਆ। ਤੇ ਇੱਦਾਂ ਹਿਲਾ ਦਿੰਦੇ ਇੱਕ ਵਾਰੀ, ਹਿਲਾ ਕੇ ਤੇ ਸੇਕ ਘੱਟੇ ਰੱਖਣਾ ਆਪਾਂ, ਫੇਰ ਇਹਨੂੰ ਢੱਕ ਦਿੰਦੇ ਆ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਤਾਂ ਸਪੋਰਟ ਕਰ ਦਿਆ ਕਰੋ ਜੀ ਮੇਰੇ ਚੈਨਲ ਨੂੰ। ਤੇ ਦੇਖੋ ਦੂਜੀ ਵਾਰ ਫੇਰ ਆਪਾਂ ਦੇਖ ਲਏ ਆ, ਜ਼ਿਆਦਾ ਟਾਈਮ ਨਹੀਂ ਲੱਗਦਾ। ਖੁੱਲ੍ਹੇ ਭਾਂਡੇ 'ਚ ਬਣਾਉਣੇ ਆ, ਖੁੱਲ੍ਹੇ ਪਾਣੀ 'ਚ ਬਣਾਉਣੇ ਆ, ਤਾਂ ਇਹ ਵਧੀਆ ਚੌਲ ਬਣ ਕੇ ਤਿਆਰ ਹੋਣਗੇ। ਜੇ ਆਪਾਂ ਤੜਕਾ ਲਾ ਲਿਆ, ਇਹਨਾਂ ਦੀ ਤਸੀਰ ਜਿਹੜੀ ਗਰਮ ਹੋ ਜਾਣੀ, ਇਸ ਕਰਕੇ ਇਹਨਾਂ ਨੂੰ ਤੜਕਾ ਬਿਲਕੁਲ ਨਹੀਂ ਆਪਾਂ ਲਾਣਾ। ਤੇ ਦੇਖੋ ਚੌਲ ਜਿਹੜੇ ਆਪਣੇ ਬਣ ਕੇ ਤਿਆਰ ਹੋ ਗਏ ਆ। ਤੇ ਹੁਣ ਇਹਨਾਂ ਨੂੰ ਮੈਂ ਇੱਕ ਛਾਣਨੀ ਦੇ ਨਾਲ ਨਾ ਕੱਢ ਕੇ ਤੇ ਦੂਜੇ ਪਾਸੇ ਮੈਂ ਇੱਕ ਡੋਂਗਾ ਛਾਣਨੀ ਵਾਲਾ ਲਿਆ ਆ, ਉਹਦੇ ਵਿੱਚ ਪਾ ਲੈਂਦੀ ਆ। ਤੇ ਮੈਂ ਸਟੈਂਡ ਦੇ ਉੱਤੇ ਫੋਨ ਨਹੀਂ ਅੱਜ ਲਾਇਆ ਤੇ ਮੈਂ ਹੱਥ ਇੱਦਾਂ ਹੀ ਫੜਿਆ, ਇੱਕ ਹੱਥ ਨਾਲ ਫੋਨ ਫੜਿਆ ਆਪਣਾ ਤੇ ਇੱਕ ਹੱਥ ਦੇ ਨਾਲ ਮੈਂ ਜਿਹੜੀ ਵੀਡੀਓ ਬਣਾਉਣੀ, ਰੈਸਪੀ ਤਿਆਰ ਕਰਦੀ ਹਾਂ। ਤੇ ਇੱਦਾਂ ਹੀ ਸਾਰੇ ਚਾਵਲ ਜਿਹੜੇ ਆ ਨਾ ਕੱਢ ਕੇ ਆਪਾਂ ਤੇ ਉਹ ਛੇਕਾਂ ਵਾਲੇ ਡੋਂਗੇ 'ਚ ਪਾ ਲੈਣੇ, ਕਿਉਂਕਿ ਮਾੜਾ ਮੋਟਾ ਜਿਹੜਾ ਪਾਣੀ ਹੋਊਗਾ ਨਾ ਇਹਦੇ ਵਿੱਚ ਤੇ ਉਹ ਵੀ ਨਿਕਲ ਜਾਊਗਾ ਇਹਦੇ ਵਿੱਚੋਂ।
ਠੀਕ ਹੈ ਜੀ। ਤੇ ਫਿਰ ਇਹਦੇ ਉੱਤੇ ਆਪਾਂ ਸਾਫ਼ ਪਾਣੀ, ਫੋਕਾ ਹੀ ਪਾਣੀ ਜਿਹੜਾ ਆ ਸਾਫ਼ ਹੋਣਾ ਚਾਹੀਦਾ, ਤੇ ਉਹ ਇਹਦੇ ਉੱਤੇ ਆਪਾਂ ਪਾ ਦੇਣਾ। ਦੇਖੋ, ਸਾਰੇ ਚੌਲ ਆਪਾਂ ਕੱਢ ਲਏ ਇਹਦੇ ਵਿੱਚ, ਤੇ ਇਹਦੇ ਉੱਤੇ ਆਪਾਂ ਫੋਕਾ ਪਾਣੀ ਪਾ ਦਿੰਦੇ। ਪਹਿਲਾਂ ਆਪਣੀਆਂ ਬੀਬੀਆਂ ਜਿਹੜੀਆਂ ਸੀ ਨਾ, ਉਹ ਇੱਦਾਂ ਚੌਲ ਉਬਾਲ ਕੇ ਇਹਨਾਂ ਵਿੱਚ ਦੇਸੀ ਘਿਓ ਪਾ ਕੇ, ਸ਼ੱਕਰ ਪਾ ਕੇ ਤੇ ਫਿਰ ਖਾਂਦੇ ਸੀ ਉਹ ਜਿਹੜੇ ਆਪਣੇ ਪੇਰੈਂਟਸ ਸੀਗੇ। ਤੇ ਹੁਣ ਇਹ ਜਿਹੜਾ ਆ ਰਿਵਾਜ ਬਹੁਤ ਘਟ ਗਿਆ, ਪਰ ਇਹਨਾਂ ਦੀ ਤਸੀਰ ਬਹੁਤ ਠੰਡੀ ਹੁੰਦੀ ਆ। ਗਰਮੀਆਂ ਦੇ ਵਿੱਚ ਕਦੀ ਕਦੀ ਜ਼ਰੂਰ ਖਾਣੇ ਚਾਹੀਦੇ ਆ। ਤੇ ਦੇਖੋ ਜੀ, ਚੌਲ ਆਪਣੇ ਜਿਹੜੇ ਐਨ ਤਿਆਰ ਹੋ ਗਏ, ਸਾਫ਼ ਪਾਣੀ ਵੀ ਆਪਾਂ ਪਾ ਦਿੱਤਾ, ਇਕੱਲੇ ਇਕੱਲੇ ਚੌਲ ਬਣ ਗਏ ਆ। ਤੇ ਆਪਣੇ ਕੋਲ ਦਹੀਂ ਵੀ ਆ ਬੂੰਦੀ ਵਾਲਾ, ਤੇ ਆਪਾਂ ਸ਼ੱਕਰ ਵੀ ਰੱਖੀ ਹੋਆ। ਜੇ ਤੁਸੀਂ ਖੰਡ ਪਾਉਣੀ ਚਾਹੁੰਦੇ ਆ ਤਾਂ ਖੰਡ ਵੀ ਲੈ ਲਓ, ਤੇ ਜਿਹੜੀ ਚੀਜ਼ ਨੂੰ ਦਿਲ ਕਰਦਾ ਉਹ ਪਾ ਕੇ ਤੁਸੀਂ ਜੇ ਸਬਜ਼ੀ ਦਾਲ ਪਾ ਕੇ ਖਾਣੀ ਚਾਹੁੰਦੇ ਨਾ, ਤੁਸੀਂ ਉਹ ਪਾ ਕੇ ਖਾ ਸਕਦੇ ਆ, ਪਰ ਤੜਕਾ ਨਹੀਂ ਲਾਣਾ। ਜੇ ਆਪਾਂ ਦਾਲ ਪਾਵਾਂਗੇ ਤਾਂ ਉਹਨੂੰ ਤੜਕਾ ਲੱਗਿਆ ਹੋਣਾ, ਫਿਰ ਵੀ ਥੋੜ੍ਹੀ ਜਿਹੀ ਗਰਮ ਤਸੀਰ ਹੋ ਜਾਣੀ ਆ। ਤੇ ਇਹਨਾਂ ਵਿੱਚੋਂ ਕਿਸੇ ਚੀਜ਼ ਨੂੰ ਵੀ ਆਪਾਂ ਤੜਕਾ ਨਹੀਂ ਲਾਇਆ। ਬਹੁਤ ਵਧੀਆ ਗਰਮੀਆਂ ਵਾਲੀ ਡਿਸ਼ ਤਿਆਰ ਹੋ ਗਈ। ਬਣਾਓ, ਖਾਓ।